ਇਹੋ ਜਿਹਾ ਕੰਮ ਆਊਗਾ ਆਪਣੇ ਕੋਲੇ। ਸਰਕਾਰ ਤਾਂ ਇਹ ਵੀ ਰਹੇ ਨੇ ਬਾਦਲ ਕੇ, ਇਹ ਵੀ ਰਹੇ ਨੇ ਸਰਕਾਰ 'ਚ, ਪਰ ਆਪਦੇ ਪਰਿਵਾਰ ਵਾਸਤੇ ਰਹੇ ਨੇ, ਇਹ ਲੋਕਾਂ ਵਾਸਤੇ ਨਹੀਂ ਕਦੇ। ਇੱਥੋਂ ਐਮਪੀ ਰਿਹਾ ferozepur ਤੋਂ, ਮੈਂ ਵੀ ਉਦੋਂ ਉੱਥੇ ਹੁੰਦਾ ਸੀ। ਉਹ ਇੱਥੇ ਤਾਂ ਛੱਡੋ, ਉੱਥੇ ਨਹੀਂ ਆਇਆ ਕਦੇ, ਪਾਰਲੀਮੈਂਟ 'ਚ ਵੀ ਨਹੀਂ ਦੇਖਿਆ ਕਦੇ। ਸਭ ਤੋਂ ਘੱਟ ਸਵਾਲ ਕੀਤੇ, ਸਭ ਤੋਂ ਘੱਟ ਹਾਜ਼ਰੀ ਹੈ। ਮੈਂ ਉੱਥੇ ਹੁੰਦਾ ਸੀ, ਉਦੋਂ ਤੋਂ ਚੁਣ ਕੇ ਭੇਜਿਆ। ਉਹ ਵੀਰੋ, ਇਹਨਾਂ ਨੇ ਕੁਝ ਨਹੀਂ ਲੈਣਾ। ਇਹਦਾ ਕਹਿੰਦੇ ਜਿੰਨਾ ਚਿਰ ਮੁੱਖ ਮੰਤਰੀ ਨਹੀਂ ਬਣਦਾ, ਸਰਕਾਰ ਨਹੀਂ ਬਣਦੀ, ਓਨਾ ਚਿਰ ਆਪਾਂ ਨੇ ਕੀ ਲੈਣਾ ਲੋਕਾਂ ਤੋਂ। ਸੋ ਅਸੀਂ ਹੈਗੇ ਉਹ ਜਿੱਥੇ ਮਰਜ਼ੀ ਰੱਖੋਗੇ ਉੱਥੇ ਖੜਾਂਗੇ। ਆਹ ਖੜਿਆ ਸੁਖਬੀਰ ਬਾਦਲ ਨੇ ਕੱਢੀ ਸੀ ਉਹ ਪਰਿਵਾਰ ਬਚਾਓ ਯਾਤਰਾ, ਉਹ ਇੱਕ ਜੀਪ ਦੇ ਉੱਤੇ ਵੀ ਛਤਰੀ ਲਵਾ ਲਈ ਕਿ ਧੁੱਪ ਨਾ ਲੱਗੇ ਜਨਾਬ ਨੂੰ। ਹੈ ਸੋ ਇਸ ਕਰਕੇ ਆਪਾਂ ਤਾਂ ਆਹ ਜਿਹੜੇ ਫੁੱਲ ਨੇ, ਇਹਨਾਂ ਦਾ ਕੋਈ ਮੁੱਲ ਨਹੀਂ ਵੀਰੋ, ਕੋਈ ਦੁਨੀਆ ਦੀ ਕਰੰਸੀ 'ਚ ਇਹਨਾਂ ਦਾ ਮੁੱਲ ਨਹੀਂ ਪਾ ਸਕਦਾ ਜਦੋਂ ਤੁਸੀਂ ਪਿਆਰ ਨਾਲ ਫੁੱਲ ਸਿੱਟ ਰਹੇ ਹੋ। ਤੇ ਮੈਂ ਹਰ ਰੋਜ਼ ਦੋ ਦੋ ਤਿੰਨ ਤਿੰਨ ਜਗ੍ਹਾ ਤੇ ਗੱਡੀ ਖੜਾ ਕੇ ਪੈਟਰੋਲ ਪੰਪ ਤੇ ਫੁੱਲਾਂ ਨੂੰ ਵਿੱਚੋਂ ਕੱਢ ਕੇ ਬੈਠਣ ਵਾਸਤੇ ਜਗ੍ਹਾ ਬਣਾਉਣਾ। ਵੀਰੋ, ਇਹ ਪਿਆਰ ਕਿਤੇ ਊਈਂ ਨਹੀਂ ਮਿਲਦਾ, ਕਿੱਥੇ ਤਾਂ ਆਹ ਪਿਆਰ ਹੈ ਕਿ ਫੁੱਲ ਸਿੱਟੇ ਜਾ ਰਹੇ ਨੇ, ਪੱਗ ਮੇਰੀ ਭਰ ਜਾਂਦੀ ਹੈ ਫੁੱਲਾਂ ਨਾਲ, ਤੇ ਮਾਵਾਂ ਅਸ਼ੀਰਵਾਦ ਦਿੰਦੀਆਂ, ਬਾਪੂ ਅਸ਼ੀਰਵਾਦ ਦਿੰਦੇ ਆ, ਮੁੰਡੇ ਖੁੰਡੇ ਮੋਢੇ ਦੇ ਉੱਤੇ ਹੱਥ ਰੱਖ ਕੇ ਸੈਲਫੀਆਂ ਕਰਾਉਂਦੇ ਨੇ। ਇੱਕ ਪਾਸੇ ਆਹ ਪਿਆਰ ਹੈ, ਇੱਕ ਪਾਸੇ ਅਕਾਲੀ ਕਾਂਗਰਸੀ ਨੇ, ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਤੇ ਇਹਨਾਂ ਦਾ ਤਾਂ ਆਹ ਹਾਲ ਹੈ ਬਾਈ, ਇਹਨਾਂ ਦਾ ਪੈਸੇ ਖਾਣ ਤੱਕ ਹੀ ਮਤਲਬ ਹੈ, ਹੋਰ ਕੋਈ ਮਤਲਬ ਨਹੀਂ ਇਹਨਾਂ ਨੂੰ। ਸੋ ਇਸ ਕਰਕੇ ਮੈਨੂੰ ਤਾਂ ਭਾਵੇਂ ਜੱਫੀਆਂ ਪਾਈ ਜਾਓ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰੇ ਨਾਲ ਮਿਲ ਕੇ ਕੋਈ ਖਤਰਾ ਨਹੀਂ। ਮੈਂ ਤੁਹਾਡਾ ਆਪਣਾ ਪੁੱਤ ਹਾਂ, ਮੈਂ ਤੁਹਾਡਾ ਆਪਣਾ ਭਤੀਜਾ, ਮੈਂ ਤੁਹਾਡਾ ਆਪਣਾ ਛੋਟਾ ਵੱਡਾ ਭਾਈ ਹਾਂ। ਸੋ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ ਇਹ ਗਲਤਫਹਿਮੀ ਚ ਨੇ ਕਿ ਆਮ ਆਦਮੀ ਪਾਰਟੀ ਨੂੰ ਖਤਮ ਕਰ ਦੇਣਗੇ। ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ। ਕੇਜਰੀਵਾਲ ਨੂੰ ਤਾਂ ਅੰਦਰ ਕਰ ਲੋਗੇ, ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਇਹਦੀ ਸੋਚ ਫੈਲ ਗਈ ਪੂਰੇ ਦੁਨੀਆ 'ਚ ਜਿਹੜੀ ਹੈ ਉਹ ਸੋਚ ਫੈਲ ਗਈ। ਸੋ ਵੀਰੋ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ, ਆਉਣ ਵਾਲੇ ਦਿਨਾਂ ਦੇ ਵਿੱਚ ਕਿ ਕਿੰਨਵੇਂ ਨੰਬਰ ਤੇ ਆਪਣਾ ਬਟਨ ਹੈ, ਕਿੰਨਵੇਂ ਨੰਬਰ ਤੇ ਆਪਣਾ ਬਟਨ ਹੈ। ਉਹ ਬਟਨ ਦੱਬ ਕੇ, ਝਾੜੂ ਵਾਲਾ ਬਟਨ ਦੱਬ ਕੇ ਤੁਸੀਂ ਸਫਾਈ ਕਰਨੀ ਹੈ। ਬਹੁਤ ਚਿਰ ਹੋ ਗਿਆ ਹੁਣ, ਇਹ ਤੋਂ ਪਹਿਲਾਂ ਆਪਾਂ ਜਿਹੇ ਭੇਜਦੇ ਰਹੇ ਹਾਂ, ਉਹਨਾਂ ਨੇ ਕੋਈ ਆਵਾਜ਼ ਉਠਾਈ ਨਹੀਂ। ਸਰਹੱਦੀ ਜ਼ਿਲ੍ਹਾ ਹੈ, ਸਾਰੀ ਹੱਦ ਲੱਗਦੀ ਹੈ, ਬਹੁਤ ਸਾਰੀਆਂ ਦਿੱਕਤਾਂ ਨੇ। ਪੰਜਾਬ ਸਰਕਾਰ ਪਹਿਲੀ ਹੈਗੀ ਆਪਣੇ ਕੋਲੇ, ਤੇ ਜੇ ਇੱਥੋਂ ਸ਼ਕਤੀ ਸੈਂਟਰ ਵਾਲੀ ਵੀ ਮਿਲ ਗਈ, ਮੈਂ ਕਹਿੰਦਾ ਜੀ ਫਿਰ ਤੁਸੀਂ ਦੇਖਿਓ ਸਹੀ ਕਿ 3 ਸਾਲ ਦੇ ਵਿੱਚ ਕਿਵੇਂ ਨਕਸ਼ੇ ਬਦਲਦੇ ਨੇ। 3 ਸਾਲ ਤਾਂ ਆਪਣੇ ਇਸੇ ਸਰਕਾਰ ਦੇ ਪਏ ਨੇ, ਉਦੋਂ ਬਾਅਦ ਵੀ ਆਵਾਂਗੇ, ਉਦੋਂ ਬਾਅਦ ਵੀ ਆਵਾਂਗੇ। ਆਪਾਂ ਕਿੱਥੇ ਜਾਣਾ ਹੈ? ਆਪਾਂ ਇੱਥੇ ਹੀ ਰਹਿਣਾ ਹੈ।
ਕਿਉਂਕਿ ਲੋਕਾਂ ਦਾ ਰਾਜ ਹੀ ਰਹਿਣਾ ਹੈ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਇਹ ਕਹਿਣ ਵਾਸਤੇ ਕਿ ਇਹਨਾਂ ਤੋਂ ਡਰਿਓ ਨਾ, ਇਹਨਾਂ ਕੋਲ ਪੈਸੇ ਬਹੁਤ ਆ, ਤੁਹਾਨੂੰ ਪੈਸੇ ਦੇਣ ਆਉਣਗੇ, ਇਹ ਪੈਸੇ ਦੇਣ ਆਉਣਗੇ। ਮੈਂ ਫਿਰੋਜ਼ਪੁਰੀ ਨੂੰ ਬੇਨਤੀ ਕਰਦਾ, ਜੇ ਪੈਸੇ ਦੇਣ ਆਏ ਤਾਂ ਕਿਰਪਾ ਕਰਕੇ ਜਵਾਬ ਨਾ ਦਿਓ, ਮਨਾ ਨਾ ਕਰਿਓ, ਲక్ష్ਮੀ ਤਾਂ ਆਈ ਘਰੇ ਮੋੜੀ ਦੀ ਨਹੀਂ ਹੁੰਦੀ। ਇਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ, ਤੁਹਾਡੇ ਹੀ ਨੇ ਪੈਸੇ ਇਹ। ਕਈ ਤਾਂ ਨੋਟ ਵੀ ਪਛਾਣ ਲਓਗੇ ਕਿ ਤਾਂ ਉਹੀ ਨੋਟ ਆ ਓਏ, ਖੂੰਜੇ ਤੇ ਹਲਦੀ ਵੀ ਲੱਗੀ ਹੋਈ ਹੈ ਜਿਹੜੀ ਦਰਬਾਰ ਸਾਹਿਬ ਦੇਖ ਕੇ ਆਏ ਸੀ ਸੰਗਰਾਂਦ ਵੇਲੇ, ਇਹਨਾਂ ਕੋਲੇ ਉਹੀ ਮਾਲ ਹੈ ਸਾਰਾ ਇਹ। ਸੋ ਵੀਰੋ, ਮੈਂ ਕਹਿੰਦਾ ਕਿ ਜਦੋਂ ਪੈਸੇ ਦੇਣ ਆਏ, ਪੈਸੇ ਫੜ ਕੇ ਕਹਿ ਦਿਓ ਵੀ ਹਾਂ। ਤੇ 1 ਜੂਨ ਨੂੰ ਪੋਲਿੰਗ ਬੂਥ ਤੇ ਜਾ ਕੇ ਝਾੜੂ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝਦੇ ਹੋ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਜੀ, ਬਹੁਤ ਸਮਝਦਾਰ ਇਲਾਕਾ ਬਰਾੜ ਸਾਹਿਬ, ਬਹੁਤ ਸਮਝਦਾਰ ਇਲਾਕਾ ਹੈ। ਆਪ ਬਣ ਜਾਓ, ਆਪ ਵਲੰਟੀਅਰ, ਆਪ ਲੀਡਰ, ਆਪ ਕੇਜਰੀਵਾਲ ਬਣ ਜਾਓ। ਤੁਸੀਂ ਥੱਲੇ ਵਾਲਾ ਕੰਮ ਸਾਂਭ ਲਓ। ਮੈਂ ਹੁਣ ਫੇਰ ਵੀ ਆਉਂਗਾ, ਦੁਬਾਰੇ ਆਉਂਗਾ, ਕਈ ਵਾਰੀ ਆਉਂਗਾ, ਜਦੋਂ ਬੁਲਾਉਂਗੇ ਮੈਂ ਆਉਂਗਾ। ਤੇ ਹੁਣ ਪਿੰਡਾਂ 'ਚ ਰੋਡ ਸ਼ੋਅ ਕੱਢਣਾ, ਕਿਹੜੇ ਕਿਹੜੇ ਪਿੰਡਾਂ ਵਿੱਚ ਲੈ ਕੇ ਜਾਣਾ, ਪੋਸਟਰ ਕਿੱਥੇ ਲਾਉਣੇ ਨੇ, ਆਪਾਂ ਨੇ ਬੂਥ ਤੇ ਕੌਣ ਬਿਠਾਉਣਾ ਅੰਦਰ, ਬਾਹਰ ਬੂਥ ਕੌਣ ਲਾਊਗਾ। ਤਾਂ ਇਹ ਤੁਸੀਂ ਥੱਲੇ ਵਾਲਾ ਕੰਮ ਸਾਂਭ ਲਿਓ, ਉੱਪਰ ਦੀ ਫਿਕਰ ਨਾ ਕਰੋ। ਮੈਂ ਇਕੱਲੇ ਨੂੰ ਸਾਰਿਆਂ ਦੀ ਕਬੱਡੀ ਪਾ ਰੱਖੀ, ਇਹਨਾਂ ਨੂੰ ਮੈਂ ਕਿਸੇ ਨੂੰ ਨਹੀਂ ਆਉਣ ਦਿੰਦਾ ਤੁਹਾਡੇ ਪਾਸੇ। ਇਹ ਡਰਦੇ ਆ, ਇਹਨੂੰ ਪਤਾ ਲੱਗ ਗਿਆ ਕੀ ਆ। ਬਾਬਾ ਸਾਹਿਬ ਦੀ ਫੋਟੋ ਆ ਜੀ। ਇਹਨਾਂ ਨੇ ਸੰਵਿਧਾਨ ਲਿਖਿਆ, ਇਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ ਹੈ, ਕਿਉਂਕਿ ਬੀਜੇਪੀ ਵਾਲੇ ਕਹਿੰਦੇ ਰਹਿੰਦੇ ਆ ਸਾਨੂੰ 370 ਸੀਟਾਂ ਦੇ ਦਿਓ, ਸਾਨੂੰ 400 ਦੇ ਦਿਓ, ਅਸੀਂ ਨਾ ਸੰਵਿਧਾਨ ਬਦਲਾਂਗੇ। ਬਾਬਾ ਸਾਹਿਬ ਬਹੁਤ ਗਰੀਬੀ ਤੋਂ ਉੱਠੇ ਸੀਗੇ ਬੰਦੇ ਔਰ ਇੰਨੀ ਪੜ੍ਹਾਈ ਕੀਤੀ ਤੁਸੀਂ ਹੈਰਾਨ ਰਹਿ ਜਾਓਗੇ। ਔਰ ਇਹਨਾਂ ਨੇ ਗੱਲ ਕਹੀ ਹੋਈ ਹੈ ਕਿ ਜਿਹੜੀ ਪੜ੍ਹਾਈ ਹੈ, ਜਿਹੜੀ ਵਿੱਦਿਆ ਹੈ, ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀਊਗਾ ਉਹ ਗਰਜੂਗਾ ਹੀ ਗਰਜੂਗਾ, ਦਹਾੜੂਗਾ ਹੀ ਦਹਾੜੂਗਾ। ਸੋ ਇਸ ਕਰਕੇ ਮੈਂ ਤਾਂ ਜਦੋਂ ਸਰਕਾਰ ਬਣੀ ਅਸੀਂ ਪਹਿਲੇ ਹੀ ਹੁਕਮ ਜਾਰੀ ਕੀਤਾ, ਜਦੋਂ ਭਗਤ ਸਿੰਘ ਹੋਣਾਂ ਦੇ ਪਿੰਡ ਖਟਕੜ ਕਲਾਂ ਸਹੁੰ ਚੁੱਕੀ, ਸਹੁੰ ਚੁੱਕਣ ਤੋਂ ਬਾਅਦ ਪਹਿਲੇ ਹੁਕਮ ਜਾਰੀ ਕੀਤਾ ਕਿ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲੱਗੂਗੀ, ਹੋਰ ਕਿਸੇ ਦੀ ਫੋਟੋ ਨਹੀਂ ਲੱਗੂਗੀ ਸਰਕਾਰੀ ਦਫ਼ਤਰਾਂ ਦੇ ਵਿੱਚ। ਸੋ ਅਸੀਂ ਤਾਂ ਗੱਡੀ 'ਚ ਰੱਖੋ, ਗੱਡੀ 'ਚ ਰੱਖੋ ਸਰਕਾਰ ਨੂੰ। ਸੋ ਅਸੀਂ ਤਾਂ ਸੰਵਿਧਾਨ ਨੂੰ ਮੰਨਣ ਵਾਲੇ ਬੰਦੇ ਆ, ਪਰ ਮੈਨੂੰ ਹੁਣ ਇੱਕ ਯਕੀਨ ਦਿਵਾ ਦਿਓ ਕਿ ਤੁਸੀਂ 1 ਜੂਨ ਨੂੰ ਜਿਹੜਾ ਤੁਸੀਂ ਇਨਕਲਾਬ ਨਵਾਂ ਲੈ ਕੇ ਆ ਰਹੇ ਹੋ ਉਹਦੇ ਵਿੱਚ ferozepur, ਕਿਉਂਕਿ ਇਹ ਤਾਂ ਡਰ ਗਿਆ ਹੁਣ, ਇਹ ਤਾਂ ਲੜਿਆ ਨਹੀਂ ਇਸ ਵਾਰ, ਲੜਦਾ ਨਹੀਂ ਇਹ, ਸੁਖਬੀਰ ਬਾਦਲ ਨਹੀਂ ਆਉਂਦਾ ਇੱਥੇ, ਇਹ ਤਾਂ ਡਰ ਗਿਆ। ਸੋ ਇਹ ਕਹਿੰਦੇ, ਸੋ ਵੀਰੋ ਇਹ ਹੁਣ ਕੀ ਹੈ, ਹੁਣ 1 ਤਰੀਕ ਨੂੰ ਤੁਸੀਂ ਜਦੋਂ ਵੋਟਾਂ ਪਾਓਗੇ ਤਾਂ ਮੈਨੂੰ ਉਮੀਦ ਮੈਂ ਇਹ ਰੱਖਾਂ 4 ਜੂਨ ਨੂੰ ਕਿ ਜਦੋਂ ਰੁਝਾਨ ਆਉਣੇ ਸ਼ੁਰੂ ਹੋ ਜਾਣ, ਉਹਨਾਂ ਰੁਝਾਨਾਂ 'ਚ ਇਹ ਵੀ ਹੋਵੇ ਕਿ ferozepur ਤੋਂ ਵੀ ਆਮ ਆਦਮੀ ਪਾਰਟੀ ਭਾਰੀ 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 ਬਹੁਮਤ ਨਾਲ ਅੱਗੇ ਹੈ। ਸੋ ਤੁਹਾਡੇ ਮੂੰਹ 'ਚ ਘਿਓ ਸ਼ੱਕਰ 2 ਲੱਖ। ਬਸ ਤੁਹਾਡੇ ਨਾਲ ਮਿਲਦਾ ਜੁਲਦਾ ਰਹੂੰਗਾ, ਕਿਤੇ ਨਹੀਂ ਜਾਂਦਾ, ਮੈਂ ਇੱਥੇ ਹੀ ਰਹਿਣਾ। ਅੱਜ ਬਾਗੇ ਜਾਊਂਗਾ, ਕੱਲ ਨੂੰ ਬਰਨਾਲੇ ਰੈਲੀ ਹੈ, ਫਿਰ ਲੁਧਿਆਣੇ ਰੋਡ ਸ਼ੋਅ ਹੈ, ਤੁਸੀਂ ਦੇਖਦੇ ਰਹੋਗੇ। ਮਿਹਨਤ ਪੱਖੋਂ ਆਪਾਂ ਕੋਈ ਕਮੀ ਨਹੀਂ ਛੱਡੀ, ਕਿਉਂਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਮਾਲਕ ਭਾਈ ਲੋਕ ਨੇ, ਲੋਕਤੰਤਰ 'ਚ ਲੋਕ ਨੇ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਮੈਨੂੰ ਹੌਸਲਾ ਦੇ ਦਿਓ। ਇਨਕਲਾਬ।